ਪੰਜਾਬੀ ਗਾਇਕ ਸ਼ੁਭਦੀਪ sidhu moosewala ਕਤਲ ਮਾਮਲੇ ਦੀ ਅੱਜ ਮਾਨਸਾ ਦੀ ਮਾਨਯੋਗ ਅਦਾਲਤ ਦੇ ਵਿੱਚ ਪੇਸ਼ੀ ਹੈ, ਜਿੱਥੇ ਮਾਨਯੋਗ ਅਦਾਲਤ ਦੇ ਵੱਲੋਂ ਸ਼ੂਟਰਾਂ ਨੂੰ ਪੇਸ਼ ਕਰਨ ਦੇ ਹੁਕਮ ਦਿੱਤੇ ਨੇ, ਉੱਥੇ ਹੀ ਜਿਹੜੇ ਏ ਕੇ ਸੰਤਾਲੀ ਸਮੇਤ ਜਿਹੜੀ sidhu moosewala ਦੀ ਲਾਸਟ ਰਾਈਡ ਥਾਰ ਕਾਰ ਸੀ ਉਹਨੂੰ ਵੀ ਜਿਹੜਾ ਲਿਆਉਣ ਦੇ ਹੁਕਮ ਕੀਤੇ ਸੀ। ਤਸਵੀਰਾਂ ਦਿਖਾਵਾਂਗੇ। ਮਾਨਸਾ ਪੁਲਿਸ ਵੱਲੋਂ ਜਿਹੜਾ ਫੋਰਸ ਜਿਹੜੀ ਇੱਥੇ ਤਾਇਨਾਤ ਕੀਤੀ ਗਈ ਹੈਗੀ ਤਾਂ ਕਿ ਕੋਈ ਅਣਸੁਖਾਵੀਂ ਜਾਂ ਘਟਨਾ ਨਾ ਵਾਪਰੇ, ਤਾਂ ਪ੍ਰਬੰਧ ਜਿਹੜੇ ਪੁਖਤਾ ਕੀਤੇ ਗਏ ਨੇ। ਅੱਜ sidhu moosewala ਦੀ ਲਾਸਟ ਰਾਈਡ ਥਾਰ ਕਾਰ ਜਿਹੜੀ ਕੋਰਟ ਦੇ ਵਿੱਚ ਲਿਆਂਦੀ ਜਾ ਚੁੱਕੀ ਹੈ ਤੇ ਇੱਕ ਗਵਾਹ ਵੀ ਜਿਹੜਾ ਪਹੁੰਚ ਚੁੱਕਿਆ ਹੈਗਾ। ਤਾਂ ਦੱਸ ਦਈਏ ਕਿ ਅੱਜ ਮਾਨਯੋਗ ਅਦਾਲਤ ਵੱਲੋਂ ਕੁਝ ਸ਼ੂਟਰ ਸੀ ਜਿਹੜੇ ਉਹਨਾਂ ਨੂੰ ਵੀ ਜਿਹੜਾ ਪੇਸ਼ ਕਰਨ ਦੇ ਹੁਕਮ ਜਾਰੀ ਕੀਤੇ ਸੀ ਤੇ ਉਹਨਾਂ ਨੂੰ ਵੀ ਜਿਹੜਾ ਅੱਜ ਇੱਥੇ ਪੇਸ਼ ਕੀਤਾ ਜਾਵੇਗਾ। ਮਾਨਸਾ ਦੀ ਮਾਨਯੋਗ ਅਦਾਲਤ ਦੇ ਬਾਹਰ ਅਸੀਂ ਮੌਜੂਦ ਹਾਂ, ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ ਮਾਨਯੋਗ ਅਦਾਲਤ ਦੇ ਬਾਹਰ ਕਿਸ ਤਰ੍ਹਾਂ ਜਿਹੜੇ ਪੁਖਤਾ ਪ੍ਰਬੰਧ ਜਿਹੜੇ ਪੁਲਿਸ ਵੱਲੋਂ ਕੀਤੇ ਗਏ ਨੇਗੇ ਇੱਥੇ। ਤੇ ਅੱਜ ਜਿਹੜਾ moosewala ਕਤਲ ਮਾਮਲੇ ਦੇ ਵਿੱਚ ਕੀ ਅਹਿਮ ਰਹੇਗਾ ਇਹ ਕੁਝ ਸਮੇਂ ਬਾਅਦ ਪਤਾ ਚੱਲੇਗਾ। ਫਿਲਹਾਲ ਜਿਹੜਾ ਤੁਸੀਂ ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ, ਤੁਸੀਂ ਦੇਖ ਸਕਦੇ ਹੋ ਕਿ ਇਸ ਮਾਮਲੇ ਦੀ ਅੱਜ ਜਿਹੜੀ ਸੁਣਵਾਈ ਹੋਏਗੀ, ਗਵਾਹ ਵੀ ਪੇਸ਼ ਹੋਏਗਾ। ਤਾਂ ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਵੀ ਆਪਣੇ ਬੇਟੇ ਦੇ ਇਨਸਾਫ ਨੂੰ ਲੈ ਕੇ ਅੱਜ ਮਾਨਯੋਗ ਅਦਾਲਤ ਦੇ ਵਿੱਚ ਪਹੁੰਚਣਗੇ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਪੁਲਿਸ ਦੇ ਨੌਜਵਾਨ ਜਿਹੜੇ ਤਾਇਨਾਤ ਕੀਤੇ ਗਏ ਨੇ ਅਦਾਲਤ ਦੇ ਬਾਹਰ। ਤਾਂ ਅੱਜ ਜਿਹੜੇ ਮੁਲਜ਼ਮ ਜਿੱਥੇ ਪੇਸ਼ ਹੋਣਗੇ ਉੱਥੇ ਏ ਕੇ ਸੰਤਾਲੀ ਥਾਰ ਕਾਰ ਜਿਹੜੀ ਲਿਆਂਦੀ ਜਾ ਚੁੱਕੀ ਹੈਗੀ ਤੇ ਹੋਰ ਵੀ ਜਿਹੜੇ ਅਹਿਮ ਇਸ ਮਾਮਲੇ ਦੇ ਵਿੱਚ ਕੀ ਖੁਲਾਸੇ ਹੋਣ ਵਾਲੇ ਨੇ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਚੱਲੇਗਾ। ਤੇ ਗੁਰਵਿੰਦਰ ਸਿੰਘ ਜਿਹੜਾ ਸਿੱਧੂ ਮੂਸੇਵਾਲੇ ਦੇ ਮਾਮਲੇ ਦੇ ਕੇਸ ਦੇ ਵਿੱਚ ਜਿਹੜਾ ਗਵਾਹ ਗਾ ਉਹ ਅੱਜ ਜਿਹੜਾ ਸ਼ਨਾਖਤ ਕਰਨ ਦੇ ਲਈ ਅਦਾਲਤ ਪਹੁੰਚ ਚੁੱਕਿਆ ਹੈਗਾ। ਕੈਮਰਾਮੈਨ ਨਿਖਲ ਦੇ ਨਾਲ ਅਮਰਜੀਤ ਸਿੰਘ, Punjab Tak.